ਸਿੰਘ ਗਿੱਲ ਜੀ।
ਕੀ ਮੈਟਰ ਕੀ ਹੋਇਆ ਸੀ, ਕੀ ਇਸ਼ੂ ਹੋਇਆ ਸੀ ਇਹ?
ਮੈਂ ਜੀ ਘਰੋਂ ਨਿਕਲਦਾ ਆਪਣੇ ਨਿੱਜੀ ਮਾਮਲੇ ਤੇ ਦੋਸਤ ਨੂੰ ਮਿਲਣ, ਤੇ ਮੈਨੂੰ ਇੱਕ ਬਲੈਕ ਸਕੋਰਪੀਓ ਕ੍ਰਾਸ ਕਰਦੀ ਆ ਜੀ, ਅੱਗੇ ਆਉਂਦੀ ਆ, ਤੇ ਅੱਗੇ ਜਦੋਂ ਮੈਨੂੰ ਕ੍ਰਾਸ ਕਰਦੀ ਆ ਜੀ, ਨਾਲ ਹੀ ਯੂ ਟਰਨ ਲੈ ਕੇ ਮੇਰੇ ਬਰਾਬਰ ਕਾਰ ਲਾ ਲੈਂਦੇ ਆ।
ਹੂੰ। ਹੂੰ।
ਤੇ ਮੈਨੂੰ ਕਿਤੇ ਐਂ ਲੱਗਦਾ ਕਿ ਕਿਤੇ ਉਹਨਾਂ ਨੂੰ ਰਸਤਾ ਨਹੀਂ ਮਿਲਿਆ, ਉਹਦੇ ਲਈ ਮੈਂ ਉਹਨਾਂ ਨੂੰ ਸਾਈਡ ਦਿੰਦਾ, ਪਰ ਉਹ ਨਿਕਲਦੇ ਨਹੀਂ ਗੇ ਜੀ। ਉਹ ਮੇਰੇ ਬਰਾਬਰ ਕਾਰ ਲਾ ਕੇ ਰੋਕ ਲੈਂਦੇ ਨੇ ਤੇ ਉਹ ਨਾ ਮੇਰੀ ਕਾਰ ਨਿਕਲ ਦਿੰਦੇ ਨੇ, ਨਾ ਆਪਦੀ ਕਾਰ ਕੱਢਦੇ ਨੇ। ਤੇ ਜਦੋਂ ਮੈਂ ਪੁੱਛਦਾ ਜੀ, ਮੈਂ ਕਿਹਾ ਜੀ ਸਰ ਮੈਨੂੰ ਰਾਹ ਦੇ ਦਿਓ, ਤਾਂ ਮੈਨੂੰ ਐਂ ਕਹਿੰਦੇ ਨੇ ਕਿ ਨਹੀਂ ਦਊਂਗਾ। ਮੈਂ ਕਿਹਾ ਜੀ ਸਰ ਤੁਹਾਡੀ ਕੋਈ ਗੱਲ ਆ ਮੇਰੇ ਨਾਲ? ਕਹਿੰਦੇ ਗੱਲ ਬਣਾਉਣ ਹੀ ਆਇਆ। ਇੰਨੇ 'ਚ ਜੀ ਉਹ ਫੋਨ ਕਰਦੇ ਨੇ ਤੇ ਇੱਕ ਵਾਈਟ ਫੋਰਚੂਨਰ ਕਾਰ ਆਉਂਦੀ ਆ। ਉਹ ਫੋਰਚੂਨਰ ਕਾਰ 'ਚੋਂ ਤਿੰਨ ਬੰਦੇ ਨਿਕਲਦੇ ਨੇ ਤੇ ਮੇਰੀ ਬਾਰੀ 'ਤੇ ਅਟੈਕ ਕਰਦੇ ਨੇ, ਮੁੱਕੇ ਮਾਰਦੇ ਨੇ ਕਿ ਖੋਲ ਖੋਲ, ਬਾਹਰ ਆਣੇ ਤੈਨੂੰ ਮਾਰ ਦਾਂਗੇ। ਉਹਨਾਂ ਦੀ ਸ਼ਾਇਦ ਦੀ ਇੱਕ ਬਲੈਕ, ਜਿਹੜੀ ਬਲੈਕ ਸਕੋਰਪੀਓ ਵਾਲਾ ਮੁੰਡਾ, ਉਹ ਨਿਕਲ ਕੇ ਆਉਂਦਾ, ਉਹ ਪਿਸਟਲ ਕੌਕ ਕਰਕੇ ਮੇਰੇ ਵੱਲ ਪੁਆਇੰਟ ਕਰਦਾ ਤੇ ਮੈਨੂੰ ਜਾਨੋਂ ਮਾਰਨ ਦੀ ਧਮਕੀ ਦਿੰਦਾ ਜੀ। ਇੰਨੇ 'ਚ ਮੈਂ ਆਪਦੇ ਬ੍ਰਦਰ ਨੂੰ, ਜੋ ਕਿ ਹਾਈ ਕੋਰਟ ਐਡਵੋਕੇਟ ਆ ਜੀ, ਉਹਨੂੰ ਮੈਂ ਇਸ ਇੰਸੀਡੈਂਟ ਬਾਰੇ ਇਤਲਾਹ ਕਰਦਾ। ਉਹਨੂੰ ਮੈਂ ਦੱਸਦਾ ਕਿ ਮੇਰੇ ਨਾਲ ਇਹ ਹੋ ਰਿਹਾ ਆ, ਮੈਨੂੰ ਬੰਦੇ ਰੋਕ ਕੇ ਮੈਨੂੰ ਧਮਕਾ ਰਹੇ ਨੇ ਤੇ ਜਾਨੋਂ ਮਾਰਨ ਦੀ ਧਮਕੀ ਦੇ ਰਹੇ ਨੇ। ਟ੍ਰੈਫਿਕ ਇਕੱਠਾ ਹੋਣ ਕਰਕੇ ਜੀ ਉਹ ਥੋੜ੍ਹਾ ਜਿਹਾ ਘਬਰਾ ਜਾਂਦੇ ਨੇ ਤੇ ਘਬਰਾਉਣ ਉਹ ਮੈਨੂੰ ਜਦੋਂ ਵੀ ਰਸਤਾ ਮਿਲਦਾ, ਜਦੋਂ ਮੈਨੂੰ ਲੱਗਦਾ ਕਿ ਹਾਂ ਹੁਣ ਮੇਰੀ ਕਾਰ ਨਿਕਲ ਜਾਂਦੀ ਹੈ ਜੀ, ਮੈਂ ਉਸ ਮੌਕੇ ਦਾ ਫਾਇਦਾ ਦੇਖ ਕੇ ਮੈਂ ਆਪਦੀ ਕਾਰ ਉੱਥੋਂ ਕੱਢ ਲੈਂਦਾ, ਬਟ ਉਹ ਉੱਥੋਂ ਨਹੀਂ ਜਾਂਦੇ ਤੇ ਜਿੰਨੀ ਦੇਰ ਮੇਰੀ ਕਾਰ ਨਹੀਂ ਨਿਕਲਦੀ, ਮੈਨੂੰ ਜਾਨੋਂ ਮਾਰਨ ਦੀ ਧਮਕੀ ਉਹ ਦਿੰਦੇ ਰਹਿੰਦੇ ਨੇ।
ਕੋਈ ਪਛਾਣ ਹੋਈ ਆ ਬੰਦਿਆਂ ਦੀ, ਕੀ ਕਿਹੜੇ ਬੰਦੇ ਸੀ, ਕੋਈ ਗੱਡੀ ਨੰਬਰ ਉਹਨਾਂ ਦਾ ਕੋਈ?
ਗੱਡੀ ਨੰਬਰ ਸਰ ਸਾਰਾ ਕੁਛ ਦਰਖਾਸਤ ਸੀਪੀ ਸਾਹਿਬ ਨੂੰ ਦੇਤਾ ਜੀ, ਐਪਲੀਕੇਸ਼ਨ ਦੇਤੀ ਤੇ ਇਨਫੈਕਟ ਪ੍ਰੈਜ਼ੀਡੈਂਟ ਸਾਹਿਬ ਆਪ ਨਾਲ ਗਏ ਸੀਗੇ ਜੀ।
ਹੂੰ। ਤੇ ਗੱਡੀ ਨੰਬਰ ਕੋਈ ਦੱਸ ਸਕਦੇ ਹੋ ਕਿ?
ਇਹ ਸਰ ਸਾਰਾ ਕੋਈ ਦਰਖਾਸਤ ਮੈਂਸ਼ਨ ਹੈ ਜੀ ਇਹ 'ਚ।
ਅੱਛਾ, ਤੇ ਆਪਾਂ ਕਿੱਦਾਂ ਦੇ ਕਹਿ ਸਕਦੇ ਜਾ
ਹਾਂਜੀ,
ਇਹ ਗੱਡੀ ਨੰਬਰ ਯਾਦ ਆ ਤਾਂ ਦੇ ਦੇ।
ਕੇ ਥਾਣੇ 'ਚ ਕਿੱਦਾਂ ਕਹੋ?
ਇੱਕ PB 10 DV 0002 black Scorpio ਹੈ ਜੀ, ਤੇ ਫੋਰਚੂਨਰ ਦਾ ਹੁੰਦਾ ਜੀ PB 10 EA 0014 number.
Sir, ਹੁਣ ਤੁਸੀਂ ਤਾਂ ਪ੍ਰੈਸ ਕਾਨਫਰੰਸ ਕਰ ਰਹੇ ਹੋ, ਸਾਨੂੰ ਇੰਨਾ ਕੁ ਪਤਾ ਹੋਣਾ ਚਾਹੀਦਾ ਵੀ ਕਿਸ ਬੰਦਿਆਂ ਵੱਲੋਂ ਹਮਲਾ ਕੀਤਾ, ਕੋਈ ਮਾੜੀ ਮੋਟੀ ਪਛਾਣ ਹੋਵੇ ਉਹਨਾਂ ਦੀ, ਕੋਈ ਨਾਮ ਹੋਵੇ ਉਹਨਾਂ ਦਾ, ਕੋਈ ਪੋਲੀਟੀਕਲ ਦਾ ਕੋਈ ਨਾਮ ਹੋਵੇ।
ਇਹ ਜੀ ਕਾਰ ਦਾ ਨੰਬਰ ਜਦੋਂ ਪਤਾ ਕਰਵਾਇਆ ਸੀਗਾ ਜੀ, ਇੱਕ MP ਜਵੱਦੀ ਨਾਮ ਦੇ ਵਿਅਕਤੀ ਨੇ ਜੀ, ਜਿਹੜੇ ਕਿ ਜਵੱਦੀ 'ਚ ਕਾਉਂਸਲਰ ਦੀ ਸੀਟ ਲੜੇ ਸੀਗੇ ਆਪ ਵੱਲੋਂ ਤੇ ਉੱਥੋਂ ਹਾਰ ਗਏ ਸੀਗੇ।
ਹਾਂ,
ਉਹਨਾਂ ਦਾ ਬ੍ਰਦਰ ਦਾ ਪਤਾ ਲੱਗਦਾ ਜੀ ਕਿ ਉਹਨਾਂ ਦਾ ਬ੍ਰਦਰ ਹੈ ਜਿਹੜਾ ਉਸ ਟਾਈਮ ਗੱਡੀ 'ਚ ਸੀਗਾ।
ਠੀਕ ਹੈ।
ਕੀ ਮੰਗ ਕੀ?
ਇਹ ਅਕਸਰ ਹੀ ਹਮਲੇ ਹੁੰਦੇ ਰਹਿੰਦੇ ਆ, ਹੁਣ ਵਕੀਲ ਵੀ ਨਹੀਂ ਸੇਫ ਹੈਗੇ ਤੇ ਕੀ
ਦੇਖੋ, ਇਹਦੇ ਤੋਂ ਤੁਸੀਂ ਆਪ ਦੇਖ ਸਕਦੇ ਹੋ ਕਿ ਲਾਅ ਐਂਡ ਆਰਡਰ ਜਿਹੜਾ ਪੰਜਾਬ ਦਾ, ਲੁਧਿਆਣੇ ਦਾ, ਕੀ ਆਪਣੇ ਮੂੰਹੋਂ ਆਪ ਦੱਸ ਰਿਹਾ ਕਿ ਮੈਂ ਇੱਕ ਲਾਅ ਐਂਡ ਆਰਡਰ ਹੈ।
ਹੂੰ।
ਸਰਕਾਰ ਵੱਡੀਆਂ ਵੱਡੀਆਂ ਗੱਲਾਂ ਕਰਦੀ ਹੈ ਅਤੇ ਆਪਾਂ ਦੇਖ ਸਕਦੇ ਹਾਂ ਕਿ ਇਹ ਸਾਡੇ ਵਕੀਲ ਭਰਾ ਦੇ ਨਾਲ ਜੋ ਇੰਸੀਡੈਂਟ ਹੋਇਆ ਅਤੇ ਕੀ ਸਹੀ ਸੀ? ਜੇ ਸਹੀ ਸੀ ਤਾਂ ਅੰਮ੍ਰਿਤਸਰ ਦੇ ਵਿੱਚ ਵੀ ਆਪਾਂ ਦੇਖਦੇ ਹਾਂ, ਜੇ ਸਰਕਾਰ ਇੰਨਾ ਹੀ ਲਾਅ ਐਂਡ ਆਰਡਰ ਦੇ ਹਿਸਾਬ ਨਾਲ ਚੱਲਦੀ ਪਈ ਹੈ ਤਾਂ ਇਹ ਵਾਰਦਾਤਾਂ ਜਾਂ ਇੰਸੀਡੈਂਟ ਕਿਉਂ ਹੋ ਰਹੇ ਆ?
ਹੂੰ।
ਇਹਦਾ ਜਵਾਬ ਤੁਸੀਂ ਸਰਕਾਰ ਤੋਂ ਵੀ ਜ਼ਰੂਰ ਪੁੱਛੋ ਕਿ ਸਰਕਾਰ ਇਸ ਬਾਰੇ ਕੀ ਜਵਾਬ ਦਿੰਦੀ ਹੈ।
ਇਹਨਾਂ ਪਤਾ ਤੇ ਸਰ, ਦੇਖਿਆ ਵੀ ਜਿੱਦਾਂ ਕਹਿੰਦੇ ਪਾਰਕਿੰਗ ਦੇ ਵਿੱਚ ਤੇ ਹੋਇਆ ਹਮਲਾ, ਪਿਸਟਲ ਵੀ ਦਿਖਾਈ ਗਈ, ਅਸਲਾ ਵੀ ਦਿਖਾਇਆ ਗਿਆ, ਲੱਗਦਾ ਵੀ ਲੋਕ ਖੌਫ ਹੀ ਹੈ ਨਹੀਂ ਕਿਸੇ ਦਾ ਵੀ।
ਦੇਖੋ, ਸਰਕਾਰ ਦੇ ਉੱਪਰ ਜੇ ਕਹਿ ਸਕਦੇ ਹਾਂ ਕਿ ਖੌਫ ਤੁਹਾਡੇ ਸਾਹਮਣੇ ਹੈ, ਜੇ ਇੱਦਾਂ ਪਿਸਟਲ ਕਿਸੇ ਨੂੰ ਟਾਰਗੇਟ ਕਰਨਾ ਜਾਂ ਕਿਸੇ ਦੇ ਉੱਪਰ ਇੱਦਾਂ ਗੱਡੀ ਰੋਕ ਕੇ ਉਸ ਨੂੰ ਟਾਰਗੇਟ ਕਰਨਾ, ਇਹ ਕੋਈ ਖੌਫ ਦੀ ਗੱਲ ਤਾਂ ਹੈ ਨਹੀਂ। ਅਗਲਾ ਬੇਖੌਫ ਸੀਗਾ ਤਾਂ ਇਹੀ ਹਰਕਤ ਹੈ। ਉੱਥੇ CCTV footage ਸਾਰੀਆਂ ਹੈਗੀਆਂ, ਸਾਰੀਆਂ CP ਸਾਹਿਬ ਕੋਲ, ਜਿਹੜੇ ADCP ਉਹਨਾਂ ਨੇ ਡਿਊਟੀ ਲਗਾਈ ਸੀ ਉਹਨਾਂ ਕੋਲ ਪਈਆਂ। ਫਿਰ ਹਾਲੇ ਹੋਰ ਰਹਿ ਕੀ ਗਿਆ ਉਹਦੇ ਵਿੱਚ ਕਹਿਣ ਨੂੰ?
ਤੇ ਇੰਨੀ ਦੇਰੀ ਕਿਉਂ ਕੀਤੀ ਜਾ ਰਹੀ ਪੁਲਿਸ ਵੱਲੋਂ ਅਜੇ ਤੱਕ?
ਇਹਦਾ ਜਵਾਬ ਤਾਂ ਤੁਹਾਨੂੰ CP ਸਾਹਿਬ ਦੇਣਗੇ ਕਿ ਇੰਨੀ ਦੇਰ ਕਿਸ ਗੱਲ ਦੀ ਹੈ। ਕਿ ਆਪਾਂ ਹਾਲੇ ਅੰਮ੍ਰਿਤਸਰ ਜੋ ਵਾਕਾ ਹੋਇਆ, ਕਿ ਆਪਾਂ ਕਿਸ ਕਿਸ ਚੀਜ਼ ਦੀ ਵੇਟ ਕਰ ਰਹੇ ਕਿ ਅਨਹੋਣੀ ਹੋਵੇ ਜਿਹੜੀ ਕਿ ਨਹੀਂ ਹੋਣੀ ਚਾਹੀਦੀ। ਉਹ ਵੀ ਸਾਡਾ ਭਰਾ ਸੀ ਜਿਹਦੇ ਨਾਲ ਇਹ ਅਨਹੋਣੀ ਹੋਈ ਹੈ, ਮਗਰ ਇਸ ਚੀਜ਼ਾਂ ਤੋਂ ਬਚਣ ਦੇ ਲਈ ਜਾਂ ਇਸ ਚੀਜ਼ਾਂ ਤੋਂ ਪਬਲਿਕ ਨੂੰ, ਆਮ ਬੰਦੇ ਨੂੰ ਜਾਂ ਵਕੀਲ ਭਾਈਚਾਰੇ ਨੂੰ, ਹਰੇਕ ਕਮਿਊਨਿਟੀ ਨੂੰ ਬਚਾਉਣ ਲਈ ਪਹਿਲ ਦੇ ਆਧਾਰ 'ਤੇ ਇਹਨਾਂ ਨੂੰ ਕਾਰਵਾਈ ਕਰਨੀ ਚਾਹੀਦੀ ਹੈ।
ਸਰਕਾਰ, ਜਿੱਦਾਂ ਦੇਖਿਆ ਜਾਵੇ ਆਉਣ ਵਾਲੇ ਸਮੇਂ ਦੇ ਵਿੱਚ FI ਨਹੀਂ ਹੁੰਦੀ, ਨਹੀਂ ਉਹਨਾਂ ਦੇ ਕੰਪਲੇਂਟ ਲਿਖੀ ਜਾਂਦੀ, ਤਾਂ ਤੁਹਾਡਾ ਆਉਣ ਵਾਲਾ ਪ੍ਰੋਜੈਕਟ ਕੀ ਹੋਊਗਾ?
ਦੇਖੋ, ਇਹ ਹਾਲੇ ਡਿਸਟ੍ਰਿਕਟ ਲੈਵਲ 'ਤੇ ਨੋ ਵਰਕ ਦੀ ਕਾਲ ਹੈ। ਅਸੀਂ ਬਾਰ ਕੌਂਸਲ ਦੇ ਨਾਲ, ਬਾਰ ਕੌਂਸਲ ਆਫ ਇੰਡੀਆ ਦੇ ਨਾਲ ਗੱਲ ਕਰਾਂਗੇ ਅਤੇ ਇਸ ਨੂੰ ਸਟੇਟ ਲੈਵਲ 'ਤੇ ਲਵਾਂਗੇ। ਅਤੇ ਜਿਹੜਾ ਐਡਵੋਕੇਟ ਪ੍ਰੋਟੈਕਸ਼ਨ ਐਕਟ ਦੀ ਮੰਗ ਕਾਫੀ ਟਾਈਮ ਤੋਂ ਚੱਲਦੀ ਆ ਰਹੀ ਹੈ, ਜੇ ਕਾਫੀ ਸਟੇਟਸ ਨੇ ਲਾਗੂ ਵੀ ਕੀਤਾ ਆਪਣੇ ਲੈਵਲ 'ਤੇ, ਰਾਜਸਥਾਨ ਹੋ ਗਿਆ, ਛੱਤੀਸਗੜ੍ਹ ਹੋ ਗਿਆ, ਮਗਰ ਕੀ ਪੰਜਾਬ ਦੇ ਵਿੱਚ ਨਹੀਂ ਇਹ ਹੋ ਸਕਦਾ? ਕੀ ਇਹ ਵੋਟਾਂ ਦਾ ਹੀ ਪਾਰਟ ਬਣ ਕੇ ਰਹਿ ਗਿਆ? ਇਹ ਅੱਗੇ ਨੂੰ ਵੋਟਾਂ ਵੀ ਆਉਣੀਆਂ, ਇਹੀ ਵਕੀਲ ਨੇ, ਇਹਨਾਂ ਨੇ ਵੋਟਾਂ ਪਾਉਣੀਆਂ। ਫਿਰ ਜਦੋਂ ਇੱਥੇ ਵੋਟਾਂ ਮੰਗਣ ਆਉਣਗੇ, ਇਸ ਦਾ ਜਵਾਬ ਅਸੀਂ ਉਸ ਡਾਇਸ 'ਤੇ, ਉਸ ਮੌਕੇ 'ਤੇ ਖੜ੍ਹ ਕੇ ਦੇਵਾਂਗੇ।
ਤੇ ਸਰ, ਕੋਈ CC camera footage ਵਗੈਰਾ ਹੈਗੀ ਹੈ?
ਇਹ ਫੁਟੇਜ ਜੇ ਹੋਊਗੀਆਂ ਤੁਹਾਨੂੰ ਜ਼ਰੂਰ ਪ੍ਰੋਵਾਈਡ ਕਰਾ ਦੇਣਗੇ, ਮਗਰ ਜਿਹੜਾ ਇੰਸੀਡੈਂਟ ਹੋਇਆ ਸੀਗਾ ਉਹ ਗਲਤ ਸੀਗਾ।
ਹੈਗੀ ਹੈ।
ਠੀਕ ਹੈ।
ਓਕੇ, ਮਾੜਾ ਜਿਹਾ।
ਹੈਗੀ ਆ, ਦਿਖਾ ਵੀ।
ਜੀ ਸਰ, ਅੱਜ ਪ੍ਰੈਸ ਕਾਨਫਰੰਸ ਤੁਹਾਡੀ ਰੱਖੀ ਗਈ ਹੈ ਸਰ।
ਹਾਂਜੀ ਸਰ, ਜਿਹੜੀ ਅੱਜ ਦੀ ਪ੍ਰੈਸ ਕਾਨਫਰੰਸ ਕਰ ਰਹੇ ਹੋ, ਕੀ ਮਸਲਾ ਕੀ ਹੈ, ਕੀ ਇਸ਼ੂ ਹੈ ਜੀ?
ਅੱਜ ਜਿਹੜੀ ਪ੍ਰੈਸ ਕਾਨਫਰੰਸ ਹੈ ਜੀ, ਅਸੀਂ ਜਿਹੜੀ ਸਟ੍ਰਾਈਕ ਕੀਤੀ ਸੀਗੀ, ਪਹਿਲਾਂ ਇੱਕ ਅੰਮ੍ਰਿਤਸਰ ਦਾ ਇਸ਼ੂ ਸੀਗਾ ਜੀ, ਜਿਹਦੇ ਵਿੱਚ ਇੱਕ ਵਕੀਲ ਸਾਹਿਬ ਨੂੰ ਅਟੈਕ ਹੋਇਆ ਸੀ, ਉਹਨਾਂ 'ਤੇ ਗੋਲੀਆਂ ਚੱਲੀਆਂ ਸੀ ਤੇ ਬਾਅਦ 'ਚ ਉਹਨਾਂ ਦੀ ਡੈਥ ਹੋ ਗਈ ਸੀ ਜੀ। ਇਹ ਮੇਰੇ ਖਿਆਲ ਨਾਲ 10 ਦਿਨ ਪੁਰਾਣੀ ਗੱਲ ਸੀਗੀ ਜੀ। ਇੱਕ ਉਹ ਇਸ਼ੂ ਸੀਗਾ ਜੀ। ਫਿਰ ਉਸ ਤੋਂ ਬਾਅਦ ਇੱਕ 27 ਤਰੀਕ ਨੂੰ ਸਾਡੇ ਵਕੀਲ ਸਾਹਿਬ ਹਰਜਤ ਸਿੰਘ ਗਿੱਲ ਸਾਹਿਬ ਨੇ ਜੀ, ਇਹ ਆਪਣਾ ਸਰਾਭਾ ਨਗਰ ਦੇ ਕੋਲ ਬਾਂਸਲ ਮਾਰਕੀਟ ਹੈ ਜੀ, ਉੱਥੇ ਆਪਣਾ ਬੈਠੇ ਸੀਗੇ ਆਰਾਮ ਨਾਲ ਕਾਰ ਦੇ ਵਿੱਚ ਤੇ ਸਡਨਲੀ ਦੋ ਕਾਰਾਂ ਆਉਂਦੀਆਂ, ਅੱਗੇ ਪਿੱਛੇ ਇਹਨਾਂ ਦੇ ਸਾਈਡ 'ਤੇ ਲੱਗ ਜਾਂਦੀਆਂ ਕਾਰਾਂ ਤੇ ਉਹ 'ਚੋਂ ਦੋ ਤਿੰਨ ਬੰਦੇ ਉਤਰਦੇ ਆ ਜੀ ਤੇ ਆਪਣਾ ਗਨ ਪੁਆਇੰਟ ਕਰਦੇ ਇਹਨਾਂ ਦੇ ਸ਼ੀਸ਼ੇ ਦੇ ਉੱਪਰ। ਇਹ ਉਤਰਦੇ ਨਹੀਂ ਹੈਗੇ। ਗਨ ਪੁਆਇੰਟ ਕਰਕੇ ਇਹਨਾਂ ਨੂੰ ਗਾਲਾਂ ਕੱਢੀਆਂ ਜਾਂਦੀਆਂ ਜੀ ਤੇ ਉੱਥੇ ਧਮਕਾਇਆ ਜਾਂਦਾ। ਇਹ ਮੇਰੇ ਖਿਆਲ ਨਾਲ ਇੱਕ ਅੱਧਾ ਮਿੰਟ ਉੱਥੇ ਖੜ੍ਹ ਕੇ ਉਹ ਗਾਲਾਂ ਗੂਲਾਂ ਕੱਢਦੇ ਆ ਤੇ ਉਹ ਆਪਣਾ ਬਾਅਦ 'ਚ ਆਪਣੀ ਗੱਡੀ ਲੈ ਕੇ ਜਦ ਨਿਕਲਦੇ ਆ ਤਾਂ ਉਹ ਵੀ ਚਲੇ ਜਾਂਦੇ ਆ। ਤੇ ਇਹ ਖੁਦ ਹੀ ਮੈਟਰ CP ਸਾਹਿਬ ਨੂੰ ਰਿਪੋਰਟ ਕਰਦੇ ਆ ਬਾਰ ਦੇ ਵਿੱਚ, ਬਾਅਦ 'ਚ ਆਉਂਦੇ, ਪਰ ਜਦ CP ਸਾਹਿਬ ਨੂੰ ਰਿਪੋਰਟ ਮੈਟਰ ਕਰਦੇ ਆ, ਮੈਟਰ ਨੂੰ ਰਿਪੋਰਟ ਕਰਦੇ ਆ, ਤਾਂ ਉਹ ਮਾਰਕ ਕਰਦੇ ਜੀ ADCP crime Brar ਸਾਹਿਬ ਨੂੰ, ਅਮਨਦੀਪ ਬਰਾੜ ਸਾਹਿਬ ਨੂੰ। ਤੇ ਉਸ ਤੋਂ ਬਾਅਦ ਸਾਡੇ ਕੋਲ ਜਦ ਮੈਟਰ ਆਉਂਦਾ ਇੱਕ ਦੋ ਦਿਨ ਬਾਅਦ, ਤਾਂ ਅਸੀਂ ਜਦ CP ਸਾਹਿਬ ਕੋਲ ਜਾਂਦੇ ਹਾਂ ਵੀ ਇਹ 'ਚ ਪਰਚਾ ਨਹੀਂ ਹੋ ਰਿਹਾ, ਤੇ ਇਨ ਬਿਟਵੀਨ CIA incharge ਜਿਹੜੇ SHO ਸਾਹਿਬ ਨੇ ਕੁਲਵੰਤ ਜੀ, ਉਹ ਵੀਡੀਓ ਵਗੈਰਾ ਵੀ ਕਢਾਉਂਦੇ, ਉਹ 'ਚ ਸਾਫ਼ ਆ ਜਾਂਦਾ ਵੀ ਬੰਦੇ ਧਮਕਾ ਰਹੇ, ਸਭ ਕੁਛ ਹੈ ਜੀ। ਤੇ ਲਾਸਟ ਫਰਾਈਡੇ ਅਸੀਂ ਗਏ ਸੀਗੇ ਉਹਨਾਂ ਕੋਲ ਵੀ, ਸੀਪੀ ਸਾਹਿਬ ਕੋਲ ਵੀ, ਵੀ ਇਹ 'ਚ ਪ੍ਰੋਪਰ ਜੋ ਬਣਦੀ ਕਾਰਵਾਈ ਉਹ ਕੀਤੀ ਜਾਵੇ, ਕਿਉਂਕਿ ਇਹਨਾਂ 'ਤੇ ਥੋੜ੍ਹਾ ਪ੍ਰੈਸ਼ਰ ਕੰਪਰੋਮਾਈਜ਼ ਦਾ ਪਵਾਇਆ ਜਾ ਰਿਹਾ ਸੀਗਾ ਅਤੇ ਇੰਟਰਨਲ ਮੈਟਰ ਹੈ। ਅਸੀਂ ਵੀ ਪਹਿਲਾਂ ਆਪਣੇ ਵਕੀਲ ਸਾਹਿਬ ਨੇ ਪੁੱਛਿਆ ਸੀਗਾ ਵੀ ਤੁਹਾਡੀ ਕੋਈ ਆਪਣੀ ਕੋਈ ਪਰਸਨਲ ਰੰਜਿਸ਼ ਤਾਂ ਨਹੀਂ ਹੈਗੀ, ਜੋ ਇਹ ਮੁੱਕਰ ਗਏ ਨੇ ਜੀ। ਇਹ ਕਹਿੰਦੇ ਵੀ ਮੈਂ ਬੰਦਿਆਂ ਨੂੰ ਜਾਣਦਾ ਨਹੀਂ ਗਾ। ਹੁਣ ਜਿੱਥੇ ਬੰਦੇ ਨੂੰ ਜਾਣਦਾ ਨਹੀਂ ਕੋਈ ਬੰਦਾ, ਉੱਥੇ ਗਨ ਪੁਆਇੰਟ ਹੋ ਰਹੀ ਹੈ ਜੀ ਅਤੇ ਇੱਕ ਬੜਾ ਸੀਰੀਅਸ ਲਾਅ ਐਂਡ ਆਰਡਰ the issue ਹੈ ਜੀ। ਜਾਣਦਾ ਹੋਵੇ ਤਾਂ ਬੰਦਾ ਸਮਝ ਸਕਦਾ ਹੈ ਕਿ ਕੋਈ ਪੁਰਾਣੀ ਰੰਜਿਸ਼ ਹੈ ਜਾਂ ਕੁਛ ਹੈ, ਬਟ ਜਿੱਥੇ ਵਕੀਲ ਸਾਹਿਬ ਵੀ ਕਹਿ ਰਹੇ ਵੀ ਅਸੀਂ ਜਾਣਦੇ ਨਹੀਂ ਬੰਦੇ ਨੂੰ ਕੌਣ ਹੈ ਕੌਣ ਨਹੀਂ ਹੈ, ਉਸ ਦੇ ਬਾਵਜੂਦ ਉਹ ਬੰਦੇ ਖੁੱਲ੍ਹੇਆਮ ਘੁੰਮ ਰਹੇ ਹੈ ਅਤੇ ਇੱਕ ਬਹੁਤ ਸੀਰੀਅਸ ਇਸ਼ੂ ਹੈ ਜੀ ਸਾਡੇ ਇੱਥੇ। ਫਿਰ ਉਸ ਤੋਂ ਬਾਅਦ ਨਾਲ ਹੀ ਅੰਮ੍ਰਿਤਸਰ ਅਨਫੋਰਚੂਨੇਟਲੀ ਵਕੀਲ ਸਾਹਿਬ ਦੀ ਡੈਥ ਹੋ ਜਾਂਦੀ ਹੈ, ਗੋਲੀਆਂ ਜਿਹੜੀ ਚੱਲੀਆਂ ਸੀ ਪਹਿਲਾਂ, ਉਹ ਸਾਰਾ ਇਸ਼ੂ ਇਕੱਠਾ ਹੋ ਗਿਆ ਜੀ। ਅਤੇ ਮੇਰੇ ਕੋਲ ਪਹਿਲਾਂ ਵੀ ਦੋ ਤਿੰਨ ਆਪਣੇ ਸੀਨੀਅਰਸ ਨੇ ਜੀ ਸਿਵਲ ਦੇ ਕਰਦੇ ਆ ਜੀ, ਗੈਂਗਸਟਰਾਂ ਦੇ ਫੋਨ ਆਉਂਦੇ ਆ ਜੀ, ਉਹ ਆਪਣਾ ਕੇਸ ਛੱਡਣ ਦੇ ਮਜਬੂਰ ਹੋ ਜਾਂਦੇ ਕਿਉਂਕਿ ਗੈਂਗਸਟਰ ਇਹ ਕਹਿੰਦੇ ਵੀ ਆਹ ਗਵਾਹੀ ਨਹੀਂ ਕਰਾਉਣੀ, ਉਹ ਕਰਾਉਣੀ ਨਹੀਂ। ਮਤਲਬ ਸਾਡੀ ਕੋਈ ਪ੍ਰੋਟੈਕਸ਼ਨ ਐਕਟ ਦਾ ਕੋਈ ਲੈਣ ਦੇਣ ਹੀ ਹੈ ਨਹੀਂ ਜੀ। ਅਸੀਂ ਇਹ ਸਟ੍ਰਾਈਕ ਇਕੱਲੇ ਹਰਜਸ ਲਈ ਨਹੀਂ ਕੀਤੀ ਜਾਂ ਅੰਮ੍ਰਿਤਸਰ ਦੇ ਨਹੀਂ ਹੈ। ਅਨਫੋਰਚੂਨੇਟਲੀ ਚਲੋ ਵਿਚਾਰੇ ਦੀ ਡੈਥ ਹੋ ਗਈ ਹੈ ਜਾਂ ਹਰਜਸ ਨਾਲ ਅਨਫੋਰਚੂਨੇਟਲੀ ਹੋ ਗਿਆ, ਬਟ ਗੱਲ ਇਹ ਹੈ ਵੀ ਸਾਡਾ ਐਡਵੋਕੇਟ ਪ੍ਰੋਟੈਕਸ਼ਨ ਐਕਟ ਕਿੱਥੇ ਹੈ ਜਿਹਦੀ ਅਸੀਂ ਮੰਗ ਰੱਖ ਰਹੇ ਹਾਂ ਜੀ। ਜਣਾ ਖਣਾ ਆਉਂਦਾ, ਧਮਕਾ ਕੇ ਚਲੇ ਜਾਂਦਾ ਜੀ, ਕੋਈ ਕਾਰਵਾਈ ਨਹੀਂ, ਕੋਈ ਕੁਛ ਨਹੀਂ ਜੀ। ਹੁਣ ਹਰਜਸ ਦੇ ਮਾਮਲੇ ਦੇ ਵਿੱਚ ਵੀ ਕੋਈ ਸਿਆਸੀ ਐਂਗਲ ਆ ਰਿਹਾ ਜੀ, ਉਹ ਬੰਦੇ ਥੋੜ੍ਹਾ ਸਰਕਾਰ 'ਚ ਹੱਥ ਰੱਖਦੇ ਆ ਜੀ। ਮਤਲਬ ਆਮ ਬੰਦੇ ਦੀ ਕੋਈ ਜ਼ਿੰਦਗੀ ਨਹੀਂ ਜੀ ਇੱਥੇ। ਇਹ ਤਾਂ ਅਸੀਂ ਵਕੀਲ ਹੈ, ਸਭ ਕੁਛ ਹੈ, ਤਾਂ ਸਾਨੂੰ ਅਜੇ ਸਭ ਕੁਛ ਇੰਨਾ ਕੁਛ ਭੋਗਣਾ ਪੈ ਰਿਹਾ।
ਸਰ, ਤੁਸੀਂ ਲੋਕਾਂ ਨੂੰ ਸਹਾਇਤਾ ਕਰਦੇ ਹੋ ਤਾਂ ਵੀ
ਸਰ, ਜਿੱਦਾਂ ਦੇਖਿਆ ਪੋਲੀਟੀਕਲ ਜਿਹੜਾ ਇਸ਼ੂ ਹੋਇਆ ਹੈ, ਕਿਤੇ ਪਾਰਕਿੰਗ ਨੂੰ ਲੈ ਕੇ ਹੋਇਆ ਵੀ ਕਿਤੇ ਕੋਈ ਪੁਰਾਣੀ ਕੋਈ ਲੜਾਈ ਝਗੜਾ ਸੀ ਕੋਈ ਵੀ ਜਿੱਦਾਂ ਗੱਡੀ ਦੇ ਦੱਸਦੇ?
ਅਸੀਂ ਵਕੀਲ ਸਾਹਿਬ ਨੂੰ ਪੁੱਛਿਆ ਸੀਗਾ, ਉਹ ਕਹਿੰਦੇ ਕੋਈ ਐਸਾ ਇਸ਼ੂ ਹੀ ਹੈ ਨਹੀਂ ਗਾ ਜੀ, ਉਹ ਤਾਂ ਜਾਣਦੇ ਹੀ ਨਹੀਂ ਜੀ ਕੋਈ।
ਅੱਛਾ।
ਜੋ ਅਸੀਂ ਸੀਸੀਟੀਵੀ ਦੇਖਿਆ ਜੀ, ਉਹ ਉਸ ਤੋਂ ਮਤਲਬ ਕੋਈ ਹੈ ਹੀ ਨਹੀਂ, ਕੋਈ ਗੱਲਬਾਤ ਹੀ ਹੈ ਨਹੀਂ ਜੀ। ਅਤੇ ਅਸੀਂ ਪੁਲਿਸ ਨੂੰ ਵੀ ਇਹ ਗੱਲ ਕਹੀ ਹੈ ਵੀ ਜਾਂ ਤਾਂ ਜੇ ਤਾਂ ਸਾਡੇ ਵਕੀਲ ਦੀ ਦਰਖਾਸਤ ਗਲਤ ਹੈ, ਉਹ ਤਾਂ 182 ਉਹਦੇ ਝੂਠਾ ਜਿਹੜੀ ਧਾਰਾ ਬਣਦੀ ਉਹ ਝੂਠੀ ਦਰਖਾਸਤ ਦੇਣ ਦੀ, ਉਹ ਧਾਰਾ ਲਾਓ। ਜੇ ਨਹੀਂ ਝੂਠੀ ਹੈਗੀ ਤਾਂ ਜੋ ਬਣਦੀ ਕਾਰਵਾਈ ਉਹ ਕਰੋ ਜੀ। ਅਸੀਂ ਆਪਣੇ ਵਕੀਲ ਦੀ ਸਾਈਡ ਨਹੀਂ ਲੈ ਰਹੇ।
ਸਰ, ਕੋਈ ਬੰਦਿਆਂ ਦੀ ਪਛਾਣ ਹੋਈ ਹੈ ਵੀ ਕੌਣ ਹੈ ਬੰਦੇ, ਪੋਲੀਟੀਕਲ ਤੋਂ ਰਾਜਨੀਤੀ ਤੋਂ ਲਿੰਕ ਰੱਖਦੇ ਆ ਕਿ ਕਿੱਦਾਂ ਕੋਈ?
ਸੀਸੀਟੀਵੀ ਫੁਟੇਜ ਦਿੱਤੀ ਹੈ ਜੀ ਮੁੰਡਿਆਂ ਦੀ, ਬੰਦਿਆਂ ਦੀ, ਓਬਵੀਅਸ ਸੀਗੇ ਜੀ 7-8 ਬੰਦੇ ਉਹ 'ਚ ਆ ਰਹੇ ਆ ਜੀ।
ਹਾਂ। ਹਾਂ।
ਪੁਲਿਸ ਦਾ ਕੰਮ ਹੀ ਦੇਖੂਗੀ, ਕਿਉਂਕਿ ਇਹ ਤਾਂ ਜਾਣਦਾ ਨਹੀਂ ਜੀ ਉਹਨਾਂ ਨੂੰ।
ਅੱਛਾ, ਦੱਸਿਆ ਜਾ ਰਿਹਾ ਕਹਿੰਦੇ ਪੋਲੀਟੀਕਲ ਕੋਈ।
ਪੋਲੀਟੀਕਲ ਜੀ ਜੋ ਪੁਲਿਸ ਲੈਵਲ ਤੋਂ ਗੱਲ ਆ ਰਹੀ ਹੈ ਜੀ, ਇਹਨੂੰ ਫਿਰ ਸੀਸੀਟੀਵੀ ਫੁਟੇਜ ਦੇਣ ਤੋਂ ਮਨਾ ਕਰਤਾ। ਉੱਥੇ ਜਿੱਥੇ ਲੈਣ ਜਾਂਦੇ ਉੱਥੇ ਕਹਿੰਦੇ ਵੀ ਪੁਲਿਸ ਨੇ ਮਨਾ ਕੀਤਾ ਵੀ ਦੇਣਾ ਨਹੀਂ। ਮਤਲਬ ਬੰਦਾ ਜੇ ਆਪਣੇ ਰਾਈਟ ਲਈ ਵੀ ਨਹੀਂ ਲੜ ਸਕਦਾ ਫਿਰ ਕਿਹਦੇ ਲਈ ਲੜੂਗਾ ਜੀ? ਗੱਲ ਇਹ ਹੈ ਜੀ।
ਤੇ ਸਰ, ਜਿੱਦਾਂ ਦੇਖਿਆ ਵੀ ਕਾਫੀ ਲੋਕਾਂ ਦੇ ਤੁਸੀਂ ਕੇਸ ਲੜਦੇ ਹੋ, ਤੁਹਾਨੂੰ ਆਪਣੇ ਕੇ ਮੁਸੀਬਤਾਂ ਜਦੋਂ ਆਉਂਦੀਆਂ ਤਾਂ?
ਮੈਂ ਤਾਂ ਪਹਿਲਾਂ ਹੀ ਕਿਹਾ ਜੀ, ਕੇਸ ਲੜਦੇ ਆ, ਸਾਡੇ ਕੋਲ ਇੱਥੇ ਹੈ ਜੀ ਗੈਂਗਸਟਰਾਂ ਦੇ ਫੋਨ ਆ ਰਹੇ ਜੀ, ਤਿੰਨ ਸੀਨੀਅਰ ਵਕੀਲਾਂ ਨੇ ਤਿੰਨ ਕੇਸ ਲੜ ਛੱਡ ਚੁੱਕੇ ਜੀ ਇਸ ਮੈਟਰ 'ਚ, ਵੀ ਉਹ ਗੈਂਗਸਟਰ ਕਹਿੰਦੇ ਵੀ ਇਹ 'ਚ ਸਾਡੀ ਪ੍ਰਾਪਰਟੀ ਹੈ ਜੀ, ਤੁਸੀਂ ਵਿੱਚ ਨਹੀਂ ਆਉਣਾ ਜਾਂ ਤੁਸੀਂ ਇਸ ਤਰੀਕੇ ਨਾਲ ਗਵਾਹੀ ਕਰਨੀ। ਉਹ ਕਹਿੰਦੇ ਇਸ ਤੋਂ ਅਸੀਂ ਕੇਸ ਹੀ ਛੱਡ ਦਿੰਦੇ ਹਾਂ। ਮਤਲਬ ਇਹ ਹਾਲ ਹੈ ਜੀ ਸਾਡਾ। ਡਾਕਟਰਾਂ ਦਾ ਪ੍ਰੋਟੈਕਸ਼ਨ ਐਕਟ ਹੈਗਾ ਜੀ, ਵੀ ਡਾਕਟਰਾਂ ਦੇ ਖਿਲਾਫ ਕੋਈ ਬੋਲਦਾ ਪਰਚਾ ਹੋ ਜਾਂਦਾ ਜੀ, ਵੀ ਸਾਡੇ ਖਿਲਾਫ ਕੀ ਹੈ ਜੀ? ਅਜੇ ਤਾਂ ਕੁਛ ਵੀ ਹੈ ਨਹੀਂ।
ਜੇ ਤੁਸੀਂ ਤਾਂ ਲੋਕਾਂ ਨੂੰ ਇਨਸਾਫ ਵੀ ਦਵਾਉਂਦੇ, ਫਿਰ ਵੀ ਕਿਤੇ ਨਾ ਕਿਤੇ।
ਮਤਲਬ ਤਾਂ ਇਹੀ ਹੈ ਜੀ, ਜੇ ਅਸੀਂ ਸਾਡੇ ਲਈ ਨਹੀਂ ਕੋਈ ਪ੍ਰੋਟੈਕਸ਼ਨ ਐਕਟ ਨਹੀਂ ਹੈਗਾ ਜਾਂ ਸਾਡਾ ਤਾਂ ਡਾਇਰੈਕਟ ਇਸ ਕੰਮ ਦੇ ਵਿੱਚ ਇੰਟਰਫੇਅਰੈਂਸ ਜੇ ਸਰਕਾਰ ਸਾਡੀ ਨਹੀਂ ਕਰ ਸਕਦੀ, ਸਾਨੂੰ ਪ੍ਰੋਟੈਕਸ਼ਨ ਨਹੀਂ ਦੇ ਸਕਦੀ, ਫਿਰ ਅਲਟੀਮੇਟਲੀ ਫਿਰ ਅਸੀਂ ਵੀ ਸੋਚਦੇ ਹਾਂ ਜੀ ਕੁਛ ਨਹੀਂ, ਧੰਦਾ ਛੱਡ ਦਈਏ, ਕੁਛ ਹੋਰ ਦੇਖ ਲਈਏ ਜੀ।
ਸਰ, ਇਹ ਕਿਹੜੇ ਕਿਹੜੇ ਥਾਣੇ ਦੇ ਟਾਰਗੇਟ ਹੁੰਦਾ, ਕਿਹੜੇ ਥਾਣੇ ਦੇ ਅੰਡਰ ਜਿਹੜਾ ਇਹ ਵਾਰਦਾਤ ਹੋਈ ਹੈ?
ਇਹ ਸਰਾਭਾ ਨਗਰ ਹੈ ਜੀ।
ਸਾਬਾ ਕੋਈ SHO ਨੇ ਕੁਝ ਕਿਹਾ?
ਨਹੀਂ, SHO ਨਹੀਂ ਜੀ, CP ਸਾਹਿਬ ਨਾਲ ਹੀ ਗੱਲ ਹੋ ਗਈ, ਉਹਨਾਂ ਨੇ ADCP sir ਨੂੰ ਹੀ ਜਦ ਮਾਰਕ ਹੀ ਕਰਤੀ ਤਾਂ ਇਹ 'ਚ ਥਾਣੇ ਦਾ ਤਾਂ ਕੋਈ ਰੋਲ ਹੀ ਹੈ ਨਹੀਂ ਜੀ।
ਤੇ ਇਹ ਕਹਿੰਦਾ ਉਹਨਾਂ ਵੀ FI ਦਰਜ ਹੋ ਗਈ ਹੈ?
ਨਹੀਂ, FIR ਹੀ ਨਹੀਂ ਦਰਜ ਹੋ ਰਹੀ ਨਾ, ਰੌਲਾ ਤਾਂ ਇਹੀ ਹੈ ਜੀ।
ਕਿਉਂ FI ਦਰਜ ਕਿਉਂ ਨਹੀਂ ਹੋ ਰਹੀ? ਕਿ
ਇਹ ਤਾਂ ਹੁਣ ਤੁਹਾਡੇ ਮਾਧਿਅਮ ਰਾਹੀਂ CP ਸਾਹਿਬ ਨੂੰ ਤੁਸੀਂ ਵੀ ਪੁੱਛੋ, ਅਸੀਂ ਵੀ ਪੁੱਛ ਲੈਂਦੇ ਹਾਂ ਜੀ।
ਪਰ FI ਦੇ ਵਿੱਚ ਸਰ ਕੋਈ ਤੇ ਕੋਈ ਬੰਦੇ ਹੋਣਗੇ ਨਾ ਵੀ ਜਿਨ੍ਹਾਂ ਨੇ ਹਮਲਾ ਕੀਤਾ, ਕੁਛ ਤੇ ਕੋਈ ਨਾਮ।
ਸਰ, ਅਸੀਂ ਸਿਰਫ CCTV footage ਦੇ ਸਕਦੇ ਜੀ, ਲੱਭਣਾ ਤਾਂ ਪੁਲਿਸ ਦਾ ਕੰਮ ਹੈ ਨਾ ਜੀ। ਅਣਪਛਾਤਿਆਂ ਦੇ ਕਦੇ FIR ਨਹੀਂ ਹੁੰਦੀ ਜੀ? ਹੁੰਦੀ ਹੈ ਨਾ ਜੀ, ਫਿਰ ਉਹ ਕਰਨ ਨਾ ਜੀ, ਆਇਡੈਂਟੀਫਾਈ ਤਾਂ ਬਾਅਦ ਦੀ ਗੱਲ ਆ।
ਠੀਕ ਹੈ। ਅਗਰ ਨਹੀਂ FI ਹੁੰਦੀ, ਆਉਣ ਵਾਲੇ ਸਮੇਂ ਦੇ ਵਿੱਚ ਨਹੀਂ FI,
ਫਿਰ ਸਾਡੀ ਸਟ੍ਰਾਈਕ ਕੰਟੀਨਿਊ ਰਹੇਗੀ ਜੀ। ਜੇ ਅਸੀਂ ਆਪਣੇ ਹੱਕ ਲਈ ਨਹੀਂ ਲੜ ਸਕਦੇ, ਫਿਰ ਅਸੀਂ ਲੋਕਾਂ ਲਈ ਕੀ ਲੜਾਂਗੇ ਜੀ?
ਤੇ ਲੋਕਾਂ ਦੇ ਜਿਹੜੇ ਕੇਸ ਹੈ ਕੋਰਟ ਦੇ ਵਿੱਚ ਆਉਂਦੇ ਆ, ਤਰੀਕਾਂ ਭੁਗਤਣ ਆਉਂਦੇ ਆ, ਉਹ ਜਿਹੜੇ ਵਕੀਲ ਜਾਂਦੇ ਆ ਉਹਨਾਂ ਦੇ ਤਰੀਕਾਂ ਦੇ ਵਿੱਚ ਤੁਸੀਂ
ਜੇ ਵਕੀਲ ਹੀ ਨਹੀਂ ਰਹਿਣਗੇ ਜੀ ਤਾਂ ਫਿਰ ਉਹਨਾਂ ਦੀ ਤਰੀਕਾ ਕੌਣ ਭੁਗਤੂਗਾ ਜੀ?
ਕਹਿਣ ਦਾ ਮਤਲਬ ਤੁਸੀਂ ਬਿਲਕੁਲ ਬੰਦ ਕਰੋਗੇ ਕੰਮ?
ਸਟ੍ਰਾਈਕ ਕਰਾਂਗੇ ਜੀ, ਨੋ ਵਰਕ ਕਰਾਂਗੇ ਜੀ, ਸੌਰੀ।
ਠੀਕ ਆ ਬਾਈ ਇਹਨਾਂ।
ਵਕੀਲ ਵੱਲੋਂ ਇੱਕ ਆਰੋਪ ਲਗਾਏ ਗਏ ਨੇ ਕਿ ਤੁਹਾਡੀ ਗੱਡੀ ਦੇ ਵਿੱਚ ਕੁਝ ਲੜਕੇ ਸਵਾਰ ਹੋ ਕੇ ਇੱਕ ਜਿਹੜੀ ਗੁੰਡਾਗਰਦੀ ਕਰ ਰਹੇ ਸੀ, ਉਹਦੇ ਬਾਰੇ ਸਰ ਕੀ ਤੁਸੀਂ ਸਪਸ਼ਟੀਕਰਨ ਦੇਣਾ ਹੈ?
ਪਹਿਲਾਂ ਤਾਂ ਤੁਹਾਡਾ ਸਾਰੇ ਪ੍ਰੈਸ ਵਾਲੇ ਵੀਰਾਂ ਦਾ ਧੰਨਵਾਦ ਜਿਹੜਾ ਤੁਸੀਂ ਦੂਜਾ ਪੱਖ ਵੀ ਸੁਣਨ ਆਏ ਹੋ, ਨਹੀਂ ਤਾਂ ਪ੍ਰੈਸ ਨੂੰ ਵੀ ਲੋਕ ਡੀਫੇਮ ਕਰਦੇ ਨੇ ਵੀ ਪ੍ਰੈਸ ਵਾਲੇ ਵੀ ਨਹੀਂ ਗਲਤ ਖਬਰ ਛਾਪ ਦਿੰਦੇ ਨੇ। ਬਹੁਤ ਬਹੁਤ ਧੰਨਵਾਦ। ਅਤੇ ਦੂਜੀ ਗੱਲ ਇਹ, ਪਹਿਲੀ ਗੱਲ ਇਹ, ਮੇਰੀ ਤਾਂ ਗੱਡੀ ਇੱਥੇ ਸੀਗੀ ਨਹੀਂ, ਮੈਂ ਕਿਉਂਕਿ ਪਾਰਟੀ ਨੇ ਮੇਰੀ ਗੁਜਰਾਤ ਡਿਊਟੀ ਲਾਈ ਹੋਈ ਸੀ, ਮੈਂ ਗੁਜਰਾਤ ਗਿਆ ਹੋਇਆ ਸੀ ਜਦੋਂ ਇੰਸੀਡੈਂਟ ਦਾ ਟਾਈਮ ਸੀ। ਅਤੇ ਮੈਂ ਤਾਂ ਇਹ ਹੈਰਾਨ ਆ, ਪਤਾ ਨਹੀਂ ਉਹ ਕੀ ਕਰ ਰਹੇ ਨੇ ਕੀ ਨਹੀਂ। ਉਹ ਕਹਿੰਦੇ ਸਰਾਭਾ ਨਗਰ ਏਰੀਏ ਦੱਸਿਆ ਨਾ ਉਹਨਾਂ ਨੇ ਇੰਸੀਡੈਂਟ, ਸਰਾਭਾ ਨਗਰ ਵਰਗੇ 'ਚ ਐਡਾ ਵੱਡਾ ਇੰਸੀਡੈਂਟ ਹੋਇਆ ਹੋਵੇ ਅਤੇ ਉੱਥੇ ਲੋਕਾਂ ਨੂੰ ਪਤਾ ਨਾ ਲੱਗੇ ਆਸ ਪਾਸ। ਉੱਥੇ ਤਾਂ 24 ਘੰਟੇ ਨਿਗਰਾਨੀ ਰਹਿੰਦੀ ਆ, ਉੱਥੇ ਪੁਲਿਸ ਗਸ਼ਤ ਕਰਦੀ ਰਹਿੰਦੀ ਆ, PCR ਫਿਰਦੀ ਰਹਿੰਦੀ ਆ ਪੁਲਿਸ ਦੀ, ਹੈ ਨਾ। ਅਤੇ ਦੂਜੀ ਗੱਲ ਇਹ, ਮੈਨੂੰ ਤਾਂ ਤੁਸੀਂ ਦੱਸ ਦਿਓ ਕੀ ਕੀ ਕਿਹਾ ਉਹਨਾਂ ਨੇ, ਮੈਂ ਦੱਸ ਦਿੰਦਾ, ਮੈਂ ਜਵਾਬ ਦੇਣ ਨੂੰ ਤਿਆਰ ਹਾਂ ਸਰ।
ਉਹ ਕਹਿੰਦਾ ਗੱਡੀ 'ਚ ਰੋਕ ਕੇ ਸਾਡੀ ਕਿਤੇ ਗੱਡੀ ਦੇ ਮੁੱਕੇ ਮਾਰੇ ਗਏ, ਨਾਲ ਵੈਪਨ ਦਿਖਾਇਆ ਗਿਆ ਉਹਨਾਂ ਨੂੰ।
ਤੁਹਾਨੂੰ ਉਹਨਾਂ ਨੇ ਵੀਡੀਓ ਦਿਖਾਈ ਜਿਹੜੀ ਉਹ ਕਹਿੰਦੇ ਨੇ, ਉਹ ਵੀਡੀਓ 'ਚ ਕਿਤੇ ਦਿਖ ਰਿਹਾ ਕੋਈ ਗੱਡੀ 'ਤੇ ਕੋਈ ਹੱਥ ਲਾ ਰਿਹਾ ਜਾਂ ਕੋਈ ਵੈਪਨ? ਮੈਂ ਤਾਂ ਸਗੋਂ ਜਦੋਂ ਪੁਲਿਸ ਨਾਲ ਵੀ ਗੱਲ ਹੋਈ, ਮੈਂ ਪੁਲਿਸ ਨੂੰ ਸਿੱਧੀ ਇੱਕ ਗੱਲ ਕਹੀ ਸੀ, ਮੈਂ ਕਿਹਾ ਜੀ ਜੇ ਤੁਹਾਨੂੰ ਵੈਪਨ ਕਿਤੇ ਦਿਖਦਾ ਵੀ ਆ, ਵੀ ਆਹ ਮੇਰਾ ਛੋਟਾ ਬ੍ਰਦਰ ਬੈਠਾ, ਇਹਨੂੰ ਨਾਲ ਲੈ ਕੇ ਜਾਇਓ, ਵੀ ਅਸੀਂ ਇਹਦੇ ਪਿੱਛੇ ਵੀ ਨਹੀਂ ਆਵਾਂਗੇ। ਇਹ ਅਸਲ 'ਚ ਨਾ ਸਾਰੀ ਗੱਲ ਆ ਪੋਲੀਟੀਕਲ ਗੱਲ ਆ, ਅਕਾਲੀ ਦਲ ਨਾਲ ਉਹ ਅਟੈਚ ਨੇ, ਠੀਕ ਆ ਜੀ, ਚੰਗੀ ਤਰ੍ਹਾਂ ਅਕਾਲੀ ਦਲ ਦੀ ਮਦਦ ਕੀਤੀ ਆ ਉਹਨਾਂ ਨੇ। ਇਹ ਡੀਫੇਮ ਕਰਨ ਦੀ ਕੋਸ਼ਿਸ਼ ਕਰ ਰਹੇ ਆ। ਜਿਵੇਂ ਹੁਣ ਮੈਂ ਯੂਥ ਵਿੰਗ ਦਾ ਪ੍ਰਧਾਨ ਆ ਲੁਧਿਆਣੇ ਜ਼ਿਲ੍ਹੇ ਦਾ, ਸਾਡੀਆਂ ਵਧੀਆ ਟ੍ਰੇਨਿੰਗਾਂ ਚੱਲ ਰਹੀਆਂ ਨੇ, ਸਾਡੇ ਪਾਰਟੀ ਨੇ ਸਾਨੂੰ ਦਿੱਤੇ ਹੋਏ ਨੇ ਟਾਸਕ ਵੀ ਤੁਸੀਂ ਆਹ ਕਰਨੇ ਆ। ਰੋਜ਼ ਸਾਡੀ ਅਸੀਂ ਸਵੇਰੇ ਉੱਠ ਕੇ ਅਸੀਂ ਆਪਦੇ ਪਾਰਟੀ ਦੇ ਟਾਸਕ ਕਰਦੇ ਨੇ। ਉਹਨਾਂ ਨੂੰ ਹੁਣ ਹੋਰ ਕੁਛ ਤਾਂ ਲੱਭਦਾ ਨਹੀਂ ਗਾ ਕਰਨ ਦਾ, ਉਹਨਾਂ ਨੂੰ ਆਏਂ ਆ ਹੁਣ ਇਹਨਾਂ ਦੇ ਪ੍ਰਧਾਨਾਂ ਨੂੰ ਟਾਰਗੇਟ ਕਰੀਏ ਅਤੇ ਇਹਨਾਂ ਨੂੰ ਡੀਫੇਮ ਕਰਕੇ ਕਿਵੇਂ ਨਾ ਕਿਵੇਂ ਥੱਲੇ ਲਾਈਏ, ਵੀ ਜਿਹੜੀ ਇਹ ਇੰਨੀ ਮਿਹਨਤ ਕਰਦੇ ਆ, ਇਹਨਾਂ ਦੀ ਪਾਰਟੀ ਇੰਨੀ ਮਿਹਨਤ ਕਰਦੀ ਆ, ਕਿਵੇਂ ਨਾ ਕਿਵੇਂ ਕਰ ਦਈਏ। ਅਤੇ
ਇੱਕ ਰਿਵਾਲਵਰ ਦਾ ਜ਼ਿਕਰ ਕੀਤਾ ਗਿਆ, ਕਹਿੰਦੇ ਰਿਵਾਲਵਰ ਦਿਖਾਇਆ ਗਿਆ ਵਾ।
ਉਹੀ ਤਾਂ ਮੈਂ ਗੱਲ ਕਰਦਾ ਨਾ, ਜੇ ਵੀਡੀਓ 'ਚ ਕਿਤੇ ਵੀ ਸ਼ੋਅ ਹੁੰਦਾ, ਅਸੀਂ ਸਾਥ ਦੇਣ ਨੂੰ ਤਿਆਰ ਹਾਂ, ਸਾਰਿਆਂ ਦਾ ਸਾਥ ਦੇਵਾਂਗੇ।
ਇੱਕ ਵੀ ਸ਼ੋਅ ਕਰ ਦੇਣ, ਕੋਈ ਵੀ ਉੱਥੇ ਸ਼ੋਅ ਕਰ ਦੇਵੇ ਵੈਪਨ ਨਿਕਲਿਆ। ਮੈਂ ਉਹੀ ਤਾਂ ਕਹਿੰਦਾ, ਸਰਾਭਾ ਨਗਰ ਵਰਗੇ ਏਰੀਏ 'ਚ ਐਡਾ ਵੱਡਾ ਇੰਸੀਡੈਂਟ ਹੋ ਜਾਵੇ ਤੇ ਕਿਸੇ ਨੂੰ ਪਤਾ ਨਾ ਲੱਗੇ।
ਜੀ। ਸਰ, ਉਹਨਾਂ ਨੇ ਕਿਹਾ ਦੋ ਗੱਡੀਆਂ ਸੀਗੀਆਂ, ਇੱਕ ਸਕਾਰਪੀਓ, ਇੱਕ ਤੁਹਾਡੀਆਂ ਸੀ।
ਉਹ ਗੱਡੀਆਂ ਕਿ ਤੁਹਾਡੀਆਂ ਸੀਗੀਆਂ ਜੀ ਜਿਹੜੇ ਦਿਖਾਉਂਦੇ ਪਏ ਹੋ?
ਇੱਕ ਤਾਂ ਉਹ ਮੁੰਡਾ ਉਹ ਤਾਂ ਛਡਾਉਣ ਗਿਆ ਵਿਚਾਰਾ,
ਨਹੀਂ, ਇੱਕ ਉਹਦਾ ਇੱਕ ਮੁੰਡਾ ਤਾਂ ਚਲੋ ਉਹਨਾਂ ਨੇ, ਤੁਸੀਂ ਇਹ ਦੇਖੋ, ਉਹਨਾਂ ਦੀ ਇੱਕ ਮੁੰਡਾ ਪਿੱਛੋਂ ਆਇਆ ਵੀ ਚਲੋ ਕਾਹ ਤੋਂ ਲੜੀ ਜਾਂਦੇ ਹੋ ਆਪਸ 'ਚ। ਇਹ ਗੱਲ ਹੋਈ ਹੈ ਜਿਵੇਂ ਚਲੋ ਯਾਰ ਰਾਹ 'ਚ ਜਾਂਦੇ ਹਾਂ, ਇੱਕ ਦੂਜੇ ਨਾਲ ਗੱਲ ਹੋ ਜਾਂਦੀ ਹੈ, ਜਦੋਂ ਗੱਡੀ ਅੱਗੇ ਪਿੱਛੇ ਕਰਨ ਨੂੰ ਲੈ ਕੇ ਐਂ ਗੱਲ ਹੋ ਗਈ ਹੈ ਨਾ।
ਬਸ ਗੱਡੀ ਨੂੰ ਲੈ ਕੇ
ਹਾਂਜੀ, ਗੱਡੀ ਨੂੰ ਲੈ ਕੇ ਗੱਲ ਹੋਈ ਤੇ ਉਹ ਬੰਦਾ ਇੱਕ ਛਡਾਉਣ ਆਇਆ, ਉਹਨਾਂ ਨੇ ਉਹਦਾ ਨਾਮ ਵੀ ਦਰਖਾਸਤ 'ਚ ਮੈਂਸ਼ਨ ਕਰਤਾ ਵੀ ਇਹ ਵੀ ਬੰਦਾ ਨਾਲ ਆਇਆ ਸੀਗਾ।
ਜੀ।
ਤੇ ਦੂਜੀ ਗੱਲ ਇਹ ਵੀ ਤੁਸੀਂ ਸਾਡੇ 'ਤੇ ਇਲਜ਼ਾਮ ਲਾ ਰਹੇ ਹੋ ਇਹ, ਠੀਕ ਆ।
ਬਾਅਦ ਚ ਬੰਦੇ ਬੁਲਾਏ।
ਉਹਨਾਂ ਨੇ ਬਾਅਦ 'ਚ ਉੱਥੇ ਬੰਦੇ ਬੁਲਾ ਕੇ ਇੰਨਾ ਹੱਲਾ ਗੁੱਲਾ ਕੀਤਾ, ਉਦੋਂ ਉੱਥੇ ਕੋਈ ਸੀਗਾ ਨਹੀਂ। ਮੈਨੂੰ ਤਾਂ ਸਗੋਂ ਉੱਥੋਂ ਕਿਸੇ ਦਾ ਫੋਨ ਆਇਆ ਵੀ ਐਂ ਕਰਕੇ ਕੋਈ ਗੱਲ ਹੋਈ ਹੈ। ਮੈਂ ਕਿਹਾ ਯਾਰ ਵੀ ਮੇਰੀ ਨੌਲੇਜ 'ਚ ਵੀ ਹੈ ਨਹੀਂ, ਵੀ ਮੈਂ ਵਾਪਸ ਆ ਰਿਹਾ, ਮੈਂ ਵਾਪਸ ਆ ਕੇ ਗੱਲ ਕਰ ਲੈਂਦਾ।
ਜੇ ਤੁਸੀਂ ਹੈ ਨਹੀਂ ਸੀਗੇ, ਫਿਰ ਤੁਹਾਡਾ ਨਾਮ ਕਿਉਂ ਲਿਆ ਜਾ ਰਿਹਾ ਕਿ ਤੁਹਾਨੂੰ?
ਡੀਫੇਮ ਕਰਨ ਨੂੰ ਮੈਨੂੰ ਤਾਂ ਸਾਬਤ ਕਰੇ ਨਾ ਵੀ ਮੈਂ ਉੱਥੇ ਸੀਗਾ। ਮੈਨੂੰ ਤਾਂ ਹਾਂ, ਬ੍ਰਦਰ ਦਾ ਕਹਿ ਰਹੇ ਆ ਤੇ ਫਿਰ ਮੇਰਾ ਨਾਮ ਵਿੱਚ ਬਸ ਡੀਫੇਮ ਕਰਨ ਨੂੰ ਹੀ ਯੂਜ਼ ਕਰ ਰਹੇ ਨੇ।
ਤੁਹਾਡੇ ਬ੍ਰਦਰ ਦਾ ਕਹਿ ਰਹੇ ਆ।
ਤੇ ਤੁਸੀਂ ਇੱਕ ਗੱਲ ਦੇਖੋ, ਕਿੱਦਣ ਦਾ ਇੰਸੀਡੈਂਟ ਕਹਿ ਰਹੇ ਨੇ ਉਹ?
27।
27 ਦਾ। ਤੁਸੀਂ ਤੁਹਾਡੇ ਵੱਲ ਜਾਂ ਮੇਰੇ ਵੱਲ ਕੋਈ ਵੈਪਨ ਕਰੇ ਏਮ, ਆਪਾਂ ਸਭ ਤੋਂ ਪਹਿਲਾਂ ਸਟੈਪ ਕੀ ਕਰਾਂਗੇ? ਪੁਲਿਸ ਕੋਲ ਜਾਵਾਂਗੇ ਨਾ। ਤੇ ਉਹ ਪੁਲਿਸ ਕੋਲ ਕਦੋਂ ਗਏ ਨੇ? 2-3 ਦਿਨਾਂ ਬਾਅਦ।
ਜੀ
ਠੀਕ ਆ। ਮੇਰੇ ਵੱਲ ਤਾਂ ਜੇ ਕੋਈ ਵੈਪਨ ਕਰੇ, ਮੈਨੂੰ ਕੋਈ ਥ੍ਰੈਟਨ ਕਰੇ, ਮੈਂ ਸਭ ਤੋਂ ਪਹਿਲਾਂ ਜਾਂ ਤਾਂ 100 ਨੰਬਰ 'ਤੇ ਫੋਨ ਕਰੂੰ ਜਾਂ ਥਾਣੇ ਜਾਊਂਗਾ। ਉਹਨਾਂ ਨੇ ਉਦੋਂ ਤਾਂ ਕੋਈ ਸਟੈਪ ਚੱਕਿਆ ਨਹੀਂਗਾ।
ਜੀ। ਤੁਹਾਡੀ ਕੋਈ ਪਹਿਲਾਂ ਕੋਈ ਰੰਜਿਸ਼ਬਾਜੀ ਜਾਂ ਕੋਈ ਪਹਿਲਾਂ ਕਦੀ ਮਿਲੇ ਹੋਏ
ਤੁਸੀਂ ਜਾਣਦੇ ਹੋ ਇਹਨਾਂ ਨੂੰ?
ਨਹੀਂ, ਰੰਜਿਸ਼ ਇਹਨਾਂ ਨਾਲ ਕੋਈ ਨਹੀਂ ਹੈਗੀ, ਬਟ ਮੈਂ ਇਹਦੇ ਫਾਦਰ ਨੂੰ ਜਾਣਦਾ, ਇਹਨਾਂ ਦੇ ਫਾਦਰ ਨੂੰ ਜਾਣਦਾ, ਜਿਹੜੇ ਇਹਨਾਂ ਦੇ ਆਸੇ-ਪਾਸੇ ਸਰਕਲ ਆ, ਮੈਂ ਉਹਨਾਂ ਨੂੰ ਜਾਣਦਾ।
ਜੀ।
ਅਤੇ ਇੱਦਾਂ ਦੀ ਕੋਈ ਗੱਲ ਨਹੀਂ ਹੈਗੀ। ਇਹ ਤਾਂ ਬਸ ਇੱਕ ਪਤਾ ਨਹੀਂ, ਮੈਨੂੰ ਤਾਂ ਸਮਝ ਨਹੀਂ ਆਈ ਕੀ ਗੱਲ ਆ ਇਹ।
ਅੱਜ ਸੀਪੀ ਸਾਹਿਬ ਨੂੰ ਇੱਕ ਮੰਗ ਪਾ ਦਿੱਤੀ।
ਮੈਂ ਸੀਪੀ ਸਾਹਿਬ ਨੂੰ ਇੱਕ ਮੰਗ ਵੀ ਕਰਨੀ ਚਾਹੁੰਦਾ ਵੀ ਇਸ ਮਾਮਲੇ ਦੀ ਤਹਿ ਤੱਕ ਜਾ ਕੇ ਦੇ ਪੁੱਛ ਪੜਤਾਲ ਇਹਦੀ ਸਾਰੀ ਕੀਤੀ ਜਾਵੇ, ਤਹਿ ਤੱਕ ਜਾਓ, ਜਿਹੜਾ ਇਹ 'ਚ ਗੁਨੇਗਾਰ ਆ। ਜਿਵੇਂ ਹੁਣ ਉਹ ਪੁਲਿਸ ਨੂੰ ਵੀ ਗੁੰਮਰਾਹ ਕਰ ਰਹੇ ਨੇ, ਉਹਨਾਂ ਨੇ ਪ੍ਰੈਸ ਵਾਲਿਆਂ ਨੂੰ ਵੀ ਗੁੰਮਰਾਹ ਕੀਤਾ, ਠੀਕ ਆ। ਇਹ ਆਪਦੇ ਆਪ ਨੂੰ ਇਹ ਵਕੀਲ ਕਹਿੰਦੇ ਨੇ। ਮੇਰੀ ਵਾਈਫ ਵਕੀਲ ਆ, ਹਾਈ ਕੋਰਟ ਉਹਨੇ ਪ੍ਰੈਕਟਿਸ ਕੀਤੀ ਆ, ਜੁਡੀਸ਼ਰੀ ਉਹਦੀ ਕੰਪਲੀਟ ਆ। ਮੇਰਾ ਸਾਲਾ ਵਕੀਲ ਆ, ਜਿਹੜਾ ਮੇਰਾ ਬ੍ਰਦਰ ਇਹ 'ਤੇ ਜਿਹਤੇ ਨਾਂ ਲਾਉਂਦੇ ਆ, ਇਲਜ਼ਾਮ ਲਾਉਂਦੇ ਆ, ਇਹ ਚੰਡੀਗੜ੍ਹ ਲਾਅ ਕਰ ਰਿਹਾ। ਇਹ ਪੋਸਟ ਗ੍ਰੈਜੂਏਟ ਆ SD college Chandigarh ਤੋਂ, MA history ਕੀਤੀ ਨੇ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਤੋਂ। ਪੰਜਾਬ ਯੂਨੀਵਰਸਿਟੀ ਚੰਡੀਗੜ੍ਹ 'ਚ ਹੀ ਹੁਣ ਇਹ ਲਾਅ ਕਰ ਰਹੇ ਆ।
ਜੀ।
ਇੱਦਾਂ ਦਾ ਕੋਈ ਹੈ ਨਹੀਂਗਾ, ਲਾਅ ਸਾਰਾ ਸਾਨੂੰ ਚੰਗੀ ਤਰ੍ਹਾਂ ਪਤਾ।
ਜਾਣੀ ਕਿ ਤੁਹਾਡੇ ਭਰਾ ਦੇ ਜਿਹੜੇ ਆਰੋਪ ਲਗਾ ਰਹੇ ਉਹ ਸਾਰੇ ਬੇਬੁਨਿਆਦ ਆ?
ਉਹ ਬੇਬੁਨਿਆਦੀ ਆ।
ਬੇਬੁਨਿਆਦ ਆਰੋਪ ਨੇ ਤੇ ਮੈਂ ਹੁਣ ਉਹਨਾਂ ਦੇ ਮਾਨਹਾਨੀ ਦਾ ਮੁਕੱਦਮਾ ਦਰਜ ਕਰਵਾਊਂਗਾ।
ਬਸ ਠੀਕ, thank you.
ਠੀਕ ਹੈ ਜੀ। ਕੀ ਮੰਗ ਕਰਦੇ ਹੋ?
ਅਸੀਂ ਬਸ ਇਹੀ ਮੰਗ ਕਰਦੇ ਹਾਂ ਵੀ ਇਸ ਮਾਮਲੇ ਦੀ ਤਹਿ ਤੱਕ ਜਾਇਆ ਜਾਵੇ, ਪਤਾ ਕੀਤਾ ਜਾਵੇ ਵੀ ਕੌਣ ਕਿਹਨੂੰ ਗੁੰਮਰਾਹ ਕਰ ਰਿਹਾ, ਤੇ ਅਸੀਂ ਮੰਗ ਕਰਾਂਗੇ ਮਾਣਯੋਗ ਕੋਰਟ ਤੋਂ ਵੀ ਵੀ ਇਹਨਾਂ ਦੇ ਮਾਨਹਾਨੀ ਦਾ ਕੇਸ ਚਲਾਇਆ ਜਾਵੇ।
ਠੀਕ ਹੈ।